ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੋਸਟ welcome ਹੈ ਜੀ ਸਾਰਿਆਂ ਦਾ ਬਲੌਗ ਦੇ ਵਿੱਚ। ਤੇ ਅੱਜ ਤੁਸੀਂ ਦੇਖ ਹੀ ਲਿਆ ਹੋਣਾ ਅੱਜ ਆਪਾਂ ਕੀ ਕਰਨ ਵਾਲੇ ਹਾਂ। ਅੱਜ ਬਣਾਵਾਂਗੇ ਅਸੀਂ ਸਾਗ। ਇਸ ਸੀਜ਼ਨ ਦਾ ਮੈਂ ਪਹਿਲਾ ਸਾਗ ਬਣਾਉਣ ਲੱਗੀ ਹਾਂ। ਸਾਗ ਹੈਗਾ ਹੈ ਫਰੈਸ਼ ਪਿਆ ਆ, ਵਧੀਆ ਆ, ਕੱਚਾ ਕੱਚਾ ਹੈ ਵੈਸੇ ਲੱਗਦਾ ਦੇਖਣ ਤੋਂ ਕੱਚਾ ਕੱਚਾ ਹੀ ਆ, ਅੱਗੇ ਦੇਖਦੇ ਹਾਂ। ਤਿੰਨ ਗੁੱਛੀਆਂ ਸਾਗ ਦੀਆਂ ਲਈਆਂ ਨੇ ਤੇ ਇੱਕ ਪਾਲਕ ਦੀ ਲਿਆਂਦੀ ਆ। ਬਾਕੀ ਇਸ ਦੇ ਸਾਗ ਬਣੂਗਾ ਅੱਜ। ਹਲੀ ਹੋਰ ਚੀਜ਼ਾਂ ਤੇ ਕੀ ਬਣਨੀਆਂ ਨੇ ਜਾਂ ਫਿਰ ਥੋੜ੍ਹੇ ਜਿਹੇ ਆਪਾਂ ਸੋਏ ਪਾਵਾਂਗੇ ਇਹਦੇ ਵਿੱਚ, ਜ਼ਿਆਦਾ ਨਹੀਂ ਕਿਉਂਕਿ ਬੱਚਾ ਨਹੀਂ ਖਾਂਦਾ ਮੇਰਾ, ਇਸ ਕਰਕੇ ਘੱਟ ਪਾਵਾਂਗੇ ਸੋਏ। ਅਤੇ ਅੱਜ ਇਹੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਨੀ ਆ ਅਤੇ ਮੈਂ ਕਿਵੇਂ ਬਣਾਉਂਦੀ ਹਾਂ ਸਾਗ, ਠੀਕ ਹੈ ਜੀ। ਅਤੇ ਪਲੀਜ਼ ਸਾਰੇ ਜਣੇ ਬਲੌਗ ਨਾਲ ਬਣੇ ਰਹੋ, ਬਲੌਗ ਨੂੰ ਪੂਰਾ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਠੀਕ ਹੈ ਜੀ। ਅਤੇ ਦੇਖਦੇ ਜਾਓ ਅੱਜ ਆਪਾਂ ਸਾਗ ਨੂੰ ਕਿਵੇਂ ਬਣਾਉਂਦੇ ਹਾਂ। ਲਓ ਜੀ, ਸਾਗ ਦੀ ਛਟਾਈ ਕਰਤੀ ਆ, ਹੁਣ ਚੰਗੀ ਤਰ੍ਹਾਂ ਛਾਣ ਲਿਆ। ਥੋੜ੍ਹੇ ਜਿਹੇ ਪਾਵਾਂਗੇ ਸੋਏ ਵਿੱਚ, ਬਾਕੀ ਮੈਂ ਤੁਹਾਨੂੰ ਦੱਸਿਆ ਸੀਗਾ ਪਹਿਲਾਂ ਮੈਂ ਸੋਏ ਪਾਉਣੇ ਆ, ਪਰ ਜ਼ਿਆਦਾ ਨਹੀਂ ਪਾਉਂਦੀ, ਬਸ ਇੰਨੇ ਕੁ ਪਾਵਾਂਗੀ, ਵਧੀਆ ਲੱਗਦੇ ਨੇ ਪਾਏ ਹੋਏ। ਅਤੇ ਇਹਨੂੰ ਹੁਣ ਮੈਂ ਵਾਸ਼ ਕਰ ਲੈਂਦੀ ਹਾਂ, ਧੋਨੀ ਹਾਂ ਜਾ ਕੇ ਚੰਗੀ ਤਰ੍ਹਾਂ ਦੋ ਚਾਰ ਪਾਣੀ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਅਤੇ ਥੋੜ੍ਹੀ ਦੇਰ ਫਿਰ ਇਸਨੂੰ ਨੁੱਚੜ ਜਾਣਾ, ਪਾਣੀ ਪੂਣੀ ਨਿਕਲ ਜਾਏਗਾ ਵਿੱਚੋਂ ਅਤੇ ਫਿਰ ਕਟਿੰਗ ਕਰਾਂਗੇ, ਫਿਰ ਬਣਾਵਾਂਗੇ ਸਾਗ। ਸਾਗ ਮੈਂ ਵਾਸ਼ ਕਰਤਾ ਸੀਗਾ ਅੱਧਾ ਘੰਟਾ ਪਹਿਲਾਂ ਰੱਖ ਕੇ, ਫਿਰ ਨਿਚੋੜ ਕੇ ਰੱਖਤਾ ਸੀਗਾ। ਇਹ ਹੋ ਗਿਆ, ਹੁਣ ਪਾਣੀ ਵਗੈਰਾ ਥੋੜ੍ਹਾ ਬਹੁਤਾ ਰਹਿ ਗਿਆ ਵਿੱਚੋਂ। ਚਲੋ ਹੁਣ ਧਰਨ ਦਾ ਸਾਗ ਨੂੰ ਟਾਈਮ ਹੋ ਗਿਆ ਆਪਣਾ। ਅਤੇ ਹੁਣ ਮੈਂ ਕਟਿੰਗ ਕਰਨ ਲੱਗੀ ਹਾਂ ਚਾਕੂ ਨਾਲ ਹੀ, ਅਤੇ ਮੋਟਾ ਮੋਟਾ ਕੱਟ ਕੇ ਹੀ ਪਾ ਦਾਂਗੀ ਕਿਉਂਕਿ ਕਿਉਂਕਿ ਸਾਗ ਬਹੁਤ ਜ਼ਿਆਦਾ ਕੱਚਾ ਕੱਚਾ ਆ, ਜਲਦੀ ਹੀ ਬਣ ਜਾਣਾ ਆ ਇਹ। ਮਤਲਬ ਟਾਈਮ ਤਾਂ ਚੱਲਣ ਦਾ ਹੀ ਥੋੜ੍ਹਾ ਜਿਹਾ, ਪਰ ਇਸ ਤਰ੍ਹਾਂ ਨਹੀਂ ਹੈਗਾ ਮਸ਼ੀਨ ਨਾਲ ਕੱਟਣ ਦੀ ਜ਼ਰੂਰਤ ਹੈ ਇਸਨੂੰ, ਜਲਦੀ ਘੁਲ ਜਾਣਾ ਇਹਨੇ। ਅਤੇ ਠੀਕ ਹੈ ਜੀ, ਪਾਤਾ ਆ ਕੁੱਕਰ ਦੇ ਵਿੱਚ ਰੱਖੂੰਗੀ ਰੱਖੂੰਗੀ ਤਾਂ ਮੈਂ ਗੈਸ 'ਤੇ ਇਸ ਨੂੰ, ਕਿਉਂਕਿ ਹਾਲੇ ਚੁੱਲ੍ਹਾ ਵਗੈਰਾ ਸਟਾਰਟ ਨਹੀਂ ਕੀਤਾ ਹੈਗਾ, ਕਿਉਂਕਿ ਹਾਲੇ ਪਹਿਲੀ ਪਹਿਲੀ ਵਾਰੀ ਬਣਾਉਣਾ ਸਾਗ, ਇਸ ਕਰਕੇ ਫਿਰ ਮੈਂ ਇਹਦੇ 'ਚ ਹੀ ਬਣਾ ਲੈਂਦੀ ਹਾਂ। ਹੁਣ ਮੈਂ ਸਾਗ ਨੂੰ ਕੱਟ ਰਹੀ ਹਾਂ, ਨਾਲ ਨਾਲ ਪਾਈ ਜਾਊਂਗੀ ਬਸ। ਪਾਣੀ ਲੱਗਿਆ ਹੋ ਗਿਆ, ਗਰਮ ਹੋ ਗਿਆ ਸੀ। ਲਓ ਜੀ, ਸਾਗ ਮੈਂ ਇਹਦੇ ਵਿੱਚ ਕੱਟ ਕੇ ਪਾ ਦਿੱਤਾ ਆ ਅਤੇ ਹੁਣ ਮੈਂ ਇਹਦੇ 'ਚ ਨਮਕ ਪਾ ਦੂੰਗੀ। ਇੰਨੇ ਹੀ ਰਿੱਝਦਾ ਰਹੂਗਾ ਜਿੰਨਾ ਕੁ ਅਸੀਂ ਨਮਕ ਖਾਣਾ, ਦੋ ਤਿੰਨ ਚਮਚੇ ਪਾ ਤੇ, ਘੱਟ ਰਹੂ ਤੇ ਫਿਰ ਪਾ ਲਾਂਗੇ ਇਹਦੇ ਵਿੱਚ ਅਸੀਂ।
ਜਿੰਨਾ ਕੁ ਅਸੀਂ ਨੇ ਖਾਣਾ ਆ। ਥੋੜ੍ਹਾ ਜਿਹਾ ਪਹਿਲਾਂ ਪਾਤਾ ਸੀਗਾ, ਥੋੜ੍ਹਾ ਜਿਹਾ ਮੈਂ ਹੁਣ ਪਾਉਣ ਲੱਗੀ ਹਾਂ। ਜੇ ਜ਼ਰੂਰਤ ਪਊਗੀ ਤਾਂ ਫਿਰ ਬਾਅਦ ਵਿੱਚ ਪਾ ਲਾਂਗੇ ਇਹਦੇ ਵਿੱਚ, ਕਿਉਂਕਿ ਸਾਡੇ ਨਮਕ ਘੱਟ ਹੀ ਖਾਂਦੇ ਨੇ, ਇਸ ਕਰਕੇ ਫਿਰ ਮੈਂ ਘੱਟ ਹੀ ਪਾਉਂਦੀ ਹਾਂ। ਅਤੇ ਤੁਸੀਂ ਆਪਣਾ ਜਿੰਨਾ ਕੁ ਤੁਹਾਨੂੰ ਵਧੀਆ ਲੱਗਦਾ ਉਹਦੇ ਅਕੋਰਡਿੰਗ ਪਾ ਸਕਦੇ ਹੋ ਤੁਸੀਂ। ਅਤੇ ਇੰਨੇ ਮੈਂ ਇਹਨੂੰ ਹੁਣ ਘੱਟ ਆਂਚ 'ਤੇ ਕਰਕੇ ਨਾ ਮੈਂ ਢੱਕ ਕੇ ਰੱਖ ਦੂੰਗੀ, ਗੈਸ ਨੂੰ ਕਰ ਦੂੰਗੀ ਥੋੜ੍ਹਾ ਸਿਮ 'ਤੇ। ਰਿੱਝਦਾ ਰਹੂਗਾ ਹਲਕੀ ਹਲਕੀ ਆਂਚ ਦੇ ਵਿੱਚ, ਰਿੱਝ ਕੇ ਇਹ ਚੀਜ਼ ਵਧੀਆ ਬਣਦੀ ਆ ਪੱਕ ਪੱਕ ਕੇ। ਅਤੇ ਫਿਰ ਮੈਂ ਇੰਨੇ ਲਸਣ ਇਕੱਠਾ ਤਿਆਰ ਕਰ ਲੈਂਦੀ ਹਾਂ ਸਾਰਾ ਕੁਛ, ਅਤੇ ਉਹਦੇ ਵਿੱਚ ਫਿਰ ਮੈਂ ਪਾਉਂਗੀ। ਹੁਣ ਇਹਨੂੰ ਮੈਂ ਢੱਕ ਕੇ ਇੱਦਾਂ ਹੀ ਰੱਖ ਦਿੰਦੀ ਹਾਂ। ਹੁਣ ਪਾਵਾਂਗੇ ਸਾਗ ਵਿੱਚ ਅਸੀਂ ਮਿਰਚਾਂ ਲੈ ਲਈਆਂ, ਵਿੱਚ ਲਸਣ ਛਿੱਲ ਲਿਆ ਸੀਗਾ ਮੈਂ, ਵਿੱਚ ਪਿਆਜ਼ ਪਾ ਲਏ, ਦੋ ਵੱਡੇ ਵੱਡੇ ਪਿਆਜ਼ ਸੀਗੇ। ਅਤੇ ਲਸਣ ਵਗੈਰਾ ਮੈਂ ਧੋ ਕੇ ਨਾ ਇਹਨੂੰ ਧੋ ਸਮਾਰ ਕੇ ਇੱਦਾਂ ਹੀ ਪਲੇਟ ਵਿੱਚ ਪਾ ਲਏ। ਅਤੇ ਹੁਣ ਇਹਨੂੰ ਮੈਂ ਕਰਕੇ ਗ੍ਰਾਈਂਡਰ ਪਾਉਂਦੀ ਹਾਂ ਸਾਗ ਦੇ ਵਿੱਚ। ਤਾਂ ਹੁਣ ਬਸ ਬਣਨ ਵਾਲਾ ਹੋਇਆ ਵਾ, ਇਹਦੇ ਵਿੱਚ ਪਾ ਹੁਣ ਸਾਰੇ ਮਸਾਲੇ ਗ੍ਰਾਈਂਡਰ ਕਰਕੇ ਪਾ ਕੇ। ਅਤੇ ਹੁਣ ਮੈਂ ਪਾਉਣ ਲੱਗੀ ਹਾਂ ਆਲਣ, ਥੋੜ੍ਹਾ ਜਿਹਾ ਪਾ ਵੀ ਦਿੱਤਾ ਸੀਗਾ ਵਿੱਚ। ਅਤੇ ਸਾਗ ਆਪਣਾ ਬਣ ਚੁੱਕਿਆ ਆ। ਬਹੁਤੇ ਨੂੰ ਪਾਣੀ 'ਚ ਘੋਲ ਕੇ ਪਾ ਦਿੰਦੇ ਆ, ਪਰ ਮੈਂ ਨਹੀਂ ਕਦੇ ਵੀ ਪਾਇਆ ਹੈਗਾ, ਇੱਦਾਂ ਹੀ ਪਾਉਂਦੀ ਹਾਂ ਮੈਂ ਤਾਂ ਇਹਨੂੰ ਆਲਣ ਨੂੰ। ਆਲਣ ਪਾਉਣ ਲੱਗੀ ਹਾਂ। ਬਹੁਤੇ ਬੇਸਣ ਵੀ ਪਾ ਦਿੰਦੇ ਆ, ਪਰ ਮੈਨੂੰ ਬੇਸਣ ਨਹੀਂ ਵਧੀਆ ਲੱਗਦਾ। ਆਟਾ ਵੀ ਨਾ ਅੱਜ ਤਾਜ਼ਾ ਤਾਜ਼ਾ ਨਿਕਲਿਆ ਹੋਇਆ ਇੱਥੇ ਚੱਕੀ 'ਚੋਂ, ਪੀਹਾ ਹੋਇਆ, ਗਰਮ ਪਿਆ ਆ ਆਟਾ।
ਹੁਣ ਚੁੱਲ੍ਹੇ 'ਤੇ ਬਣਾਵਾਂਗੇ ਬਸ ਸੀਜ਼ਨ ਦੇ ਵਿੱਚ। ਹੁਣ ਤਾਂ ਖਾਲੀ ਮੇਰੇ ਕੋਲ ਬਾਲਣ ਨਹੀਂ ਤਾਂ ਹੈਗਾ, ਨਹੀਂ ਤੇ ਫਿਰ ਜਿਸ ਤਰ੍ਹਾਂ ਬਾਲਣ ਵਗੈਰਾ ਹੁੰਦਾ ਤੇ ਫਿਰ ਮੈਂ ਚੁੱਲ੍ਹੇ 'ਤੇ ਬਣਾਉਂਦੀ ਸਾਗ ਪਤੀਲੇ ਵਿੱਚ ਰੱਖ ਕੇ, ਜਾਂ ਫਿਰ ਹੁਣ ਮੈਂ ਘੁਮਾਰਾਂ ਤੋਂ ਲਊਂਗੀ, ਕੀ ਕਹਿੰਦੇ ਉਹਨੂੰ, ਤੌੜੀ, ਤੌੜੀ ਦੇ ਵਿੱਚ ਬਣਾਵਾਂਗੇ ਸਾਗ ਸੀਜ਼ਨ ਦੇ ਵਿੱਚ। ਅਤੇ ਹੁਣ ਮੈਂ ਥੋੜ੍ਹਾ ਜਿਹੇ ਵਿੱਚ ਗ੍ਰਾਈਂਡਰ ਘੁਮਾ ਦੂੰਗੀ। ਅਤੇ ਇਹਨੂੰ ਹੁਣ ਮੈਂ ਗੈਸ ਦੇ ਉੱਪਰ ਰਿੱਝਣਾ ਰੱਖ ਦਿੰਦੀ ਹਾਂ, ਕਿਉਂਕਿ ਜਿਹੜਾ ਆਲਣ ਪਾਉਂਦੇ ਫਿਰ ਕੱਚੇ ਨਾਲ ਪੱਕ ਜਾਊਗਾ ਨਾ ਇਹ, ਜਿਹੜਾ ਆਪਾਂ ਆਲਣ ਪਾਉਂਦੇ ਹਾਂ। ਠੀਕ ਹੈ ਜੀ, ਪਾ ਦਿੰਦੇ ਆਪਾਂ ਇਹਦੇ ਵਿੱਚ ਧਨੀਆ, ਇਹਦੀ ਵੀ ਖੁਸ਼ਬੂ ਵਧੀਆ ਆਉਂਦੀ ਹੈ, ਸਬਜ਼ੀ ਵਿੱਚ ਵੀ ਵਧੀਆ ਲੱਗਦਾ ਅਤੇ ਸਾਗ ਵਿੱਚ ਵੀ। ਵੈਸੇ ਤਾਂ ਹੁਣ ਅੱਗੇ ਅੱਗੇ ਜ਼ਿਆਦਾ ਪਾਇਆ ਕਰੂੰਗੀ, ਹੁਣ ਤਾਂ ਥੋੜ੍ਹੀ ਜਿਹੀ ਪਹਿਲਾਂ ਹੀ ਮਹਿੰਗਾ ਆ ਸਾਗ ਨਾ, ਕੀ ਕਹਿੰਦੇ ਇਹਨੂੰ, ਧਨੀਆ, ਫਿਰ ਥੋੜ੍ਹਾ ਪਾਉਂਦੇ ਆ। ਲਓ ਜੀ, ਹੁਣ ਲਗਾਵਾਂਗੇ ਤੜਕਾ ਸਾਗ ਨੂੰ। ਸਾਗ ਦੇ ਤੜਕੇ ਲਈ ਮੈਂ ਲਸਣ ਵਗੈਰਾ ਵੀ ਛਿੱਲ ਲਿਆ ਆ, ਮਿਰਚਾਂ ਪਾਵਾਂਗੇ ਹਰੀਆਂ, ਵਿੱਚ ਅਦਰਕ ਪਾ ਲਿਆ ਲੰਬਾ ਲੰਬਾ ਜਿਹਾ ਕੱਟ ਕੇ ਛੋਟਾ, ਵਿੱਚ ਲੰਬਾ ਵਿੱਚ ਛੋਟਾ ਕਟਿੰਗ ਕਰਕੇ, ਅਤੇ ਵਿੱਚ ਪਾ ਲਏ ਆਪਾਂ ਦੋ ਪਿਆਜ਼, ਵੱਡੇ ਵੱਡੇ ਪਿਆਜ਼ ਪਾਏ ਨੇ। ਅਤੇ ਹੁਣ ਇੱਧਰ ਪਾਉਂਦੇ ਆਪਾਂ ਤੇਲ, ਇੱਧਰ ਪਾ ਲਿਆ ਆਪਾਂ ਤੇਲ ਇਹਦੇ ਵਿੱਚ। ਥੋੜ੍ਹਾ ਲਸਣ ਹਲਕਾ ਜਿਹਾ ਬਰਾਊਨ ਕਰਾਂਗੇ ਇਹਨੂੰ, ਬਰਾਊਨ ਕੱਚਾ ਜਿਹਾ ਨਹੀਂ ਪਾਉਂਦੇ, ਚੰਗਾ ਨਹੀਂ ਲੱਗਦਾ ਫਿਰ ਵਿੱਚ ਪਿਆ। ਅੱਜ ਨਾ ਮੈਂ ਸਾਗ ਦੇ ਵਿੱਚ ਹਿੰਗ ਪਾਉਣਾ ਭੁੱਲ ਗਈ, ਜਦੋਂ ਸਾਗ ਬਣਦਾ ਸੀ ਨਾ ਉਹਦੇ ਵਿੱਚ ਪਾਣੀ ਸੀ ਹਿੰਗ। ਚਲੋ ਇਹਦੇ ਵਿੱਚ ਹਰੀ ਮਿਰਚ ਤੇ ਦੋ ਪਾਵਾਂਗੇ ਟਮਾਟਰ ਵਿੱਚ ਤੜਕੇ ਵਿੱਚ। ਬਸ ਤੜਕਾ ਹੋਣ ਵਾਲਾ ਹੀ ਆ। ਅੱਗੇ ਇਹਦੇ ਵਿੱਚ ਪਾਵਾਂਗੇ ਆਪਾਂ ਲਾਲ ਮਿਰਚਾਂ, ਹਨਾ, ਲਿਆ ਕੇ ਰੱਖਣੀਆਂ ਪੈਣੀਆਂ ਇਹਦੇ, ਕਿਉਂਕਿ ਸਾਗ ਦੇ ਤੜਕੇ ਵਿੱਚ ਸੁੱਕੀ ਮਿਰਚ, ਲਾਲ ਮਿਰਚ ਤੜਕੇ ਵਿੱਚ ਬੜੀ ਵਧੀਆ ਲੱਗਦੀ ਆ, ਉਹਦਾ ਟੇਸਟ ਅਲੱਗ ਹੀ ਹੁੰਦਾ ਆ। ਤੇ ਉਹ ਪਾਇਆ ਕਰਨੀ ਆ ਫਿਰ। ਤੜਕਾ ਚੰਗੀ ਤਰ੍ਹਾਂ ਬਰਾਊਨ ਕਰਤਾ, ਬਰਾਊਨ ਨਹੀਂ, ਚੰਗੀ ਤਰ੍ਹਾਂ ਬਰਾਊਨ ਕਰਤਾ ਆਹ। ਹੁਣ ਪਾਉਣੇ ਇਹਦੇ ਵਿੱਚ ਟਮਾਟਰ। ਤੜਕਾ ਚੰਗੀ ਤਰ੍ਹਾਂ ਹੋ ਚੁੱਕਿਆ ਆ, ਐਨ ਟਮਾਟਰ ਟਮਾਟਰ ਵਗੈਰਾ ਸਭ ਕੁਛ ਹੋ ਚੁੱਕਿਆ ਆ। ਤੇ ਇਹਦੇ ਵਿੱਚ ਹੁਣ ਪਾਉਂਦੇ ਆਪਾਂ ਸਾਗ। ਲੋ ਜੀ, ਸਾਗ ਹੋ ਗਿਆ ਤਿਆਰ ਆਪਣਾ। ਚਾਹੇ ਇਹਦੇ ਨਾਲ ਘੀ ਪਾ ਕੇ ਖਾਓ, ਮਲਾਈ ਪਾ ਕੇ ਖਾਓ, ਮੱਖਣ ਪਾ ਕੇ ਖਾਓ, ਜਿੱਦਾਂ ਵੀ ਤੁਹਾਨੂੰ ਵਧੀਆ ਲੱਗਦਾ ਉੱਦਾਂ ਖਾਓ। ਤੇ ਨਾਲ ਲੈ ਲਓ ਲੱਸੀ, ਫਿਰ ਜ਼ਿਆਦਾ ਹੀ ਵਧੀਆ ਲੱਗੂਗਾ ਤੇ ਅਲੱਗ ਹੀ ਗੱਲ ਬਣ ਜਾਂਦੀ ਹੈ। ਠੀਕ ਹੈ ਜੀ, ਟਰਾਈ ਕਰਕੇ ਜ਼ਰੂਰ ਦੇਖਣਾ ਜਿਵੇਂ ਮੈਂ ਬਣਾਉਂਦੀ ਹਾਂ। ਬਾਕੀ ਸਾਰਿਆਂ ਦੇ ਆਪਣੇ ਆਪਣੇ ਮੈਥਡ ਹੁੰਦੇ ਬਣਾਉਣ ਦੇ ਸਾਗ ਦੇ।
ਹੁਣ ਬਣਾਉਂਦੇ ਮੱਕੀ ਦੀ ਰੋਟੀ। ਲੋ ਜੀ, ਮੱਕੀ ਦੀ ਰੋਟੀ ਛੋਟੀ ਛੋਟੀ ਤਿਆਰ ਹੋ ਗਈ। ਬੱਚਾ ਕਹਿੰਦਾ ਮੈਂ ਛੋਟੀ ਛੋਟੀ ਰੋਟੀ ਤਾਰਨੀ ਮੰਮਾ ਜੀ, ਜਦੋਂ ਵੱਡੇ ਵੱਡੇ ਨਹੀਂ ਤਾਰਨੀ ਆ। ਮੈਂ ਕਿਹਾ ਚਲੋ ਜਿੱਦਾਂ ਦੀ ਬੱਚੇ ਨੂੰ ਪਸੰਦ, ਫਿਰ ਉਹੀ ਬੱਚਾ ਆ ਜਾਂਦਾ ਅੱਗੇ ਬਣ, ਜਿਵੇਂ ਦੀ ਉਹਨੂੰ ਪਸੰਦ ਹੈ ਉਵੇਂ ਹੀ ਬਣਾਵਾਂਗੇ। ਤੇ ਕਹਿੰਦਾ ਆ ਮੰਮਾ ਥੋੜ੍ਹਾ ਥੋੜ੍ਹਾ ਘੀ ਲਾ ਦੀ ਕਿ ਉਹ ਵਧੀਆ ਲੱਗਦੀ ਬਣੀ ਹੋਈ ਰੜੀ ਰੜੀ ਜਿਹੀ ਰੋਟੀ, ਉਹ ਵੀ ਮੱਕੀ ਦੀ, ਪਰਾਂਠੇ ਬਣਾ ਕੇ ਸਾਗ ਨਾਲ। ਚਲੋ ਜਿੱਦਾਂ ਪਸੰਦ ਹੈ ਤਾਂ ਖਾਓ ਭਾਈ, ਸਾਡਾ ਬੱਚਾ ਖੁਸ਼ ਹੋਣਾ ਚਾਹੀਦਾ ਹੈ ਬਸ। ਲਓ ਜੀ, ਹੋ ਗਈ ਆਪਣੀ ਰੋਟੀ ਤਿਆਰ, ਤੁਸੀਂ ਵੀ ਖਾਓ। ਇਹ ਪਾ ਦਾਂਗੇ ਆਪਾਂ ਦੇਸੀ ਘਿਓ ਥੋੜ੍ਹਾ ਜਿਹਾ ਵਿੱਚ, ਠੀਕ ਹੈ। ਸਾਰੇ ਜਣੇ ਖਾਓ ਰੋਟੀ, ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ। ਲਓ ਜੀ, ਹੁਣ ਮੇਰੀ ਥਾਲੀ ਹੋ ਗਈ ਤਿਆਰ ਰੋਟੀ ਦੀ। ਇੱਕ ਮੱਕੀ ਦੀ ਰੋਟੀ ਲੈ ਲਈ ਹੈ ਤੇ ਇੱਕ ਕਣਕ ਦੀ ਲੈ ਲਈ ਹੈ। ਸਾਗ ਵਿੱਚ ਪਾ ਲਿਆ ਘਿਓ ਦੇਸੀ। ਤੇ ਹਸਬੈਂਡ ਨੇ ਤੇ ਬੱਚੇ ਨੇ ਰੋਟੀ ਖਾ ਲਈ ਆ, ਉਹਨਾਂ ਨੇ ਬੋਲਿਆ ਵੀ ਬਹੁਤ ਜ਼ਿਆਦਾ ਟੇਸਟੀ ਬਣਿਆ ਹੋਇਆ ਸਾਗ। ਤੇ ਤੁਸੀਂ ਵੀ ਬਣਾ ਕੇ ਦੇਖਿਓ ਇੱਦਾਂ ਸਾਗ, ਤੁਹਾਨੂੰ ਕਿਵੇਂ ਦਾ ਲੱਗਿਆ ਤੇ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਪਲੀਜ਼ ਦੱਸਣਾ, ਤੇ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਬਹੁਤ ਬਹੁਤ ਧੰਨਵਾਦ ਜੀ, thank you so much, bye bye, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, thank you.